ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਅੱਜ ਵੀ ਬਾਈ ਇੱਕ ਪੰਜ ਛੇ ਲੱਖ ਪਸ਼ੂ ਸੇਲ ਆ, ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕਿਸੇ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਜੇ?
ਹਾਂ ਵਧੀਆ, ਮੇਰਾ ਮੇਰਾ ਜੀ ਤੁਹਾਡੇ ਮੇਰਾ ਮੇਰਾ ਮੇਰਾ।
ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੇ?
ਹੋਰ ਸੁਣਾਓ ਤੁਸੀਂ, ਕਿਵੇਂ ਚੱਲ ਰਿਹਾ ਜੀ ਕੰਮ?
ਚੱਲ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਤੁਸੀਂ ਸੁਣਾਓ। ਬਹੁਤ ਵਧੀਆ ਵੀਰ, ਬਾਬੇ ਨਾਨਕ ਦੀ ਕਿਰਪਾ ਵਾ।
ਵੇਖਿਆ ਮਾਲ ਤੋਂ ਆ।
ਹਾਂਜੀ ਹਾਂਜੀ, ਸਾਰਾ ਵੇਖ ਗਿਆ ਜੀ।
ਚਲੋ ਭਾਅ ਵੇਖਣਾ ਨਾ ਬਾਈ ਜੀ।
ਭਾਅ ਹੀ ਵਿਕਣਾ, ਆਪਾਂ ਬਿਲਕੁਲ ਛੋਟੇ ਛੋਟੇ ਰੇਟ ਰੱਖਣੇ, ਛੋਟੇ ਛੋਟੇ ਭਾਅ ਬਸ, ਨਿੱਕੇ ਨਿੱਕੇ ਜਾਵੇ।
ਹਾਂ ਬਿਲਕੁਲ ਜੀ ਬਿਲਕੁਲ। ਚਲੋ
ਬਾਕੀ ਮਾਲ ਤਾਂ ਚਲੋ ਤੇਜ਼ ਬਾਹਰੋਂ ਤੁਹਾਨੂੰ ਪਤਾ ਸੰਦੀਪ ਜੀ ਹੋ ਹੀ ਗਿਆ ਵੈਸੇ ਵੀ, ਹੁਣ ਬਾਜ਼ਾਰ ਦਾ ਬਹੁਤ ਫਰਕ ਪੈ ਗਿਆ, ਪੈਣਾ ਹੀ ਪੈਣਾ ਹੀ ਆ।
ਹੋ ਹੀ ਗਿਆ ਜੀ। ਹਾਂ ਕਹੀ ਜਾਂਦੇ ਸਾਰੇ, ਉਹ ਫਰਕ ਤਾਂ ਪੈਣਾ ਹੀ ਹੈ ਬਾਈ ਜੀ।
ਤੇ ਪਰ ਫਿਰ ਵੀ ਆਪਾਂ ਜੇ ਉਸੇ ਹਿਸਾਬ ਨਾਲ ਹਜ਼ਾਰ ਦੋ ਹਜ਼ਾਰ ਰੱਖ ਕੇ ਮਾਰ ਜਾ ਚੱਲੀ ਜਾਂਦਾ ਬਸ, ਕੋਈ ਗੱਲ ਨਹੀਂ।
ਹੂੰ ਕਰੀ ਸ਼ੁਰੂ ਜੀ ਫਿਰ।
ਹਾਂਜੀ।
ਚਲੋ ਦੱਸੋ, ਗੱਭਣ ਹੈ ਜੀ?
ਨਹੀਂ ਜੀ, ਸੂਈ ਆ ਜੀ।
ਹਾਂਜੀ।
ਇਹ ਝੋਟੀ ਪਹਿਲਾਂ ਜੇ ਸੰਦੀਪ ਜੀ ਭਰਾਓ ਹੋਏ ਨਾ,
ਅੱਛਾ ਜੀ। ਬਾਈ ਜੀ ਕਿੰਨਾ ਦੁੱਧ ਆ?
ਇਹਦੇ ਕੋਲ ਦੁੱਧ ਨੌ ਕੁ ਲੀਟਰ ਹੋਊਗਾ ਇਹ ਵੇਲੇ।
ਨੌ ਕਿਲੋ ਦੁੱਧ ਹੈ ਜੀ।
ਹਾਂਜੀ, ਨੌ ਕਿਲੋ ਬੋਲਾ ਹੋਣਾ ਜੀ ਇਹਦੇ।
ਠੀਕ ਆ।
ਤੇ ਪਹਿਲਾ ਸੂਆ ਜੇ ਅਜੇ, ਤੇ ਝੋਟੀ ਬਹੁਤ ਸੋਹਣੀ, ਜ਼ਿਆਦਾ ਚੰਗੀ ਝੋਟੀ ਵੈਸੇ।
ਹਾਂਜੀ ਖੋਲੀ ਜੀ ਫਿਰ ਆਪਾਂ।
ਤੇ ਹਾਂਜੀ ਖੋਲੋ।
ਬੱਚਾ ਮਗਰ ਬਾਈ ਜੀ,
ਬੱਚਾ ਇਹਦੇ ਮਗਰ ਕੱਟੀ ਜੇ।
ਫਿਰ ਫਾਇਦਾ ਹੋ ਗਿਆ ਪੂਰਾ।
ਹਾਂਜੀ ਹਾਂਜੀ, ਇਹਦੇ ਬਹੁਤ ਫਾਇਦਾ, ਕੱਟੀ ਮਗਰ ਜੇ ਵੇਖੋ ਨਿੱਕਾ ਸਿੰਘ ਕਿੱਡੀ ਬਹੁਤ ਟੌਪ ਦੀ ਝੋਟੀ ਹੈਗੀ।
ਲਓ ਜੀ ਕੱਟੀ ਮਗਰ ਕੱਟੀ ਆ ਗਏ ਹੈ। ਤੋਰੋ ਤੋਰੋ,
ਵੇਖੋ ਡਰਦੇ ਆ ਯਾਰ।
ਚੁਆਜੂ ਵਧੀਆ।
ਮੈਂ ਨਾ ਭਾਜੀ ਓਕੇ ਇੱਕ ਨੰਬਰ ਦਾ ਨੀਂਦਾ ਦੀ ਥੱਲੇ ਬੈਠਿਆ ਤੇ ਆ ਬੱਚਾ ਲੱਗ ਗਿਆ ਮਾੜਾ ਜਿਹਾ, ਤਾਂ ਕਰਕੇ ਨਾ ਪਸਮਾ ਮਾਰਦੀ ਆ।
ਲਓ ਜੀ ਵੇਖੋ ਕਰਾਂ ਦੀ ਝੋਟੀ ਵੀ ਸੋਹਣੀ ਤੇ ਥਣ ਵੀ ਆ ਸੁੰਬੇ ਵਾਲਾ ਬਣਿਆ ਪਿਆ ਕਰਾਂ ਦੀ।
ਹਾਂਜੀ ਹਾਂਜੀ, ਬੱਚਾ ਲੱਗ ਗਿਆ ਥੱਲੇ।
ਠੀਕ ਆ, ਆ ਜਾਓ। ਚਲੋ ਲੈ ਚਲੋ ਕਰਾਂ ਦੀ। ਆਪਣੇ ਲਾਗੇ ਲਈਆਂ ਬਾਈ ਜੀ?
ਹਾਂਜੀ ਹਾਂਜੀ, ਆਪਣੇ ਇਲਾਕੇ ਦੇ ਜੀ।
ਠੀਕ ਆ।
ਐਵੇਂ ਸੰਦੀਪ ਜੀ ਆਖੀ ਉਧਰੋਂ ਜੀ ਇਧਰੋਂ ਕਿਤੋਂ ਨਹੀਂ, ਆਪਣੇ ਇਲਾਕੇ ਦੀਆਂ ਝੋਟੀਆਂ ਵਾ।
ਨਹੀਂ ਨਹੀਂ ਬਿਲਕੁਲ ਜੀ, ਆ ਲੋੜ ਲੋੜ ਨਹੀਂ ਜੀ।
ਅਸੀਂ ਐਵੇਂ ਆਖੇ ਨਾ, ਅਸੀਂ ਸੱਚ ਦੱਸ ਕੇ ਦੇਣੀ ਆ, ਕੱਲ੍ਹ ਨੂੰ ਐਵੇਂ ਕਿਹੜੀ ਗੱਲ।
ਨਹੀਂ ਨਹੀਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਚਲੋ ਮਹਾਰਾਜ ਨੇ ਦਿੱਤਾ ਸਭ ਕੁਝ, ਕਿਹੜੀ ਗੱਲ ਝੂਠ ਮਾਰੀ ਜਾਣਾ ਜੀ।
ਹਾਂਜੀ।
ਤੇ ਦੁੱਧ ਵੀਰ ਜੀ ਨੌ ਕਿੱਲੋ ਹੋਊਗਾ ਸਾਡੇ ਕੋਲ, ਤੇ ਪੰਜ ਸੱਤ ਦਿਨ ਸੂਈ ਨੂੰ ਹੋ ਗਏ ਆ।
ਹੂੰ ਹੂੰ
ਮੁੱਲ ਦਾ ਸੰਦੀਪ ਜੀ ਪਝੱਤਰ ਹਜ਼ਾਰ ਰੁਪਏ ਕਰਦੇ ਆ,
ਕਿੰਨੇ ਦੀ?
ਬਾਕੀ ਤੁਸੀਂ ਦੱਸ
ਆਪ ਹੀ ਦੱਸ ਦਿਓ।
ਬਹੱਤਰ ਹਜ਼ਾਰ ਦੇ ਦੀ
ਪੂਰੇ ਕਰ ਦਿਓ ਸੱਤਰ ਦੀ।
ਪੂਰੇ ਸੱਤਰ ਹਜ਼ਾਰ। ਚਲ ਹਜ਼ਾਰ ਛੋੜ ਕਰ ਲਾ ਹੋਰ, ਹੋਰ ਇੱਕ ਹਜ਼ਾਰ ਛੋੜ ਕਰਦਾ, ਹਜ਼ਾਰ ਘੱਟ ਸੱਤਰ ਦੇ ਸੰਦੀਪ ਜੀ ਬਿਲਕੁਲ ਨਿੱਕੇ ਨਿੱਕੇ ਮੁੱਲ ਰੱਖਣੇ ਬਸ।
ਸੱਤਰ ਤੋਂ ਹੋਰ ਫੇਰ ਬਸ ਠੀਕ, ਚੱਲ ਜਾਣ।
ਬੱਚਾ ਲਾਉਂਦਾ ਵੀਰ ਜੀ, ਦਿਖਾ ਦਿਓ ਥੱਲੇ।
ਹਾਂ ਕੋਈ ਨਹੀਂ, ਆ ਵੇਖ ਲਓ ਜੀ, ਬਸ ਠੀਕ ਆ।
ਲਾ ਦੇ ਥੱਲੇ।
ਪਹਿਲਾ ਸੂਆ ਹੀ ਹੈ ਜੀ।
ਇਹ ਵੀ ਪਹਿਲਾ ਸੂਆ ਹੀ ਹੈ ਜੀ, ਇਹ ਵੀ ਪਹਿਲਾ ਸੂਆ
ਛੱਡ ਲਓ ਬੱਚਾ, ਕੋਈ ਨਹੀਂ।
ਬਾਕੀ ਇਹਨੂੰ ਬੱਚੇ ਦੀ ਵੀ ਲੋੜ ਨਹੀਂ ਜੇ, ਭਾਵੇਂ ਏਦਾਂ ਹੀ ਥੱਲੇ ਬਹਿ ਜੇ, ਬੱਚਾ
ਜੀ। ਬੱਚੇ ਤਾਂ ਲੈਣਾ ਇਦਾਂ ਹੀ ਬਾਈ, ਠੰਡੀ ਬਹੁਤ।
ਹਾਂ ਕੱਟੀ ਕੱਟੀ ਹੈ ਨਾ ਜੀ।
ਪਾਸੇ ਕਰਕੇ ਏਦਾਂ ਹੀ ਥੱਲੇ ਬਹਿ ਜਾਓ।
ਹਾਂਜੀ, ਇੱਧਰ ਵੇਖੋ, ਬੱਚੇ ਤੋਂ ਬਗੈਰ ਹੀ ਭਾਵੇਂ ਬੈਠੇ ਰਹੋ ਥੱਲੇ।
ਹਾਂ ਠੀਕ ਆ।
ਇਹ ਠੰਡੀ, ਇਹ ਵੀ ਪਹਿਲਾਂ ਝੋਟੀ ਆ।
ਪਹਿਲਾ ਆਹ ਹੈ ਗੱਭਣ ਹੈ ਜੀ, ਅਜੇ ਵੀ ਸੂਈ ਆ, ਦੂਜਾ ਸੂਆ।
ਇਹ ਇਹ ਵੀ ਸੂਈ ਜੇ, ਇਹ ਵੀ ਸੂਈ ਆ, ਦੂਜਾ ਸੂਆ ਜੇ, ਦੂਜਾ ਸੂਆ, ਦੁੱਧ ਦਸ ਤੋਂ ਗਿਆਰਾਂ ਕਿਲੋ ਹੋਊਗਾ ਜੀ।
ਨਾੜਾ ਨੂੜਾ ਬਹੁਤ ਹੈ ਨਾ ਚੱਡੇ ਜੀ।
ਹਾਂਜੀ ਹਾਂਜੀ, ਬਹੁਤ ਜੀ, ਦੁੱਧ ਦਸ ਤੋਂ ਗਿਆਰਾਂ ਕਿਲੋ ਹੋਊਗਾ ਜੀ ਇਹਦੇ।
ਹੂੰ ਦਸ। ਅੱਛਾ ਠੀਕ ਆ।
ਹਾਂਜੀ,
ਇਹ ਵੀ ਤੋਰੋ ਵੀਰ ਜੀ। ਬੱਚਾ ਮਗਰ ਜੀ, ਕੱਟਾ ਮਗਰ ਆ ਗਿਆ।
ਇਹਦੇ ਮਗਰ ਕੱਟਾ ਜੇ, ਕੱਟਾ ਮਗਰ ਜੇ।
ਇਹ ਵੀ ਦੇਖੋ,
ਕਰ ਕਰ ਬੰਦ।
ਇਹ ਵੀ ਤੋਰੋ ਕਰਾਂ ਦੀ।
ਦਵਾਈ ਸੰਦੀਪ ਜੀ ਬਹੁਤ ਵਧੀਆ, ਪੋਲੀ ਰੂ ਆ ਗਈ ਹੋਊ।
ਲਓ ਜੀ,
ਮੈਂ
ਠੀਕ ਹੈ ਬਾਈ ਜੀ, ਠੀਕ ਹੈ, ਠੀਕ ਹੈ, ਆ ਜਾਓ। ਠੀਕ ਹੈ ਜੀ।
ਆਇਆ ਫੇਰ ਪੀ ਪਾਣੀ ਹੋਣਾ। ਚੱਲ
ਹਾਂਜੀ
ਸੰਦੀਪ ਜੀ, ਮੁੱਲ ਇਹਦਾ ਪਝੱਤਰ ਹਜ਼ਾਰ ਹੀ ਆ, ਮੁੱਲ ਜਾਇਜ਼ ਜਾਇਜ਼ ਹੀ ਆ ਬਿਲਕੁਲ।
ਹਾਂਜੀ, ਜਾਇਜ਼।
ਮੁੱਲ ਇਹਦਾ ਵੀ ਜਾਇਜ਼ ਹੀ ਆ ਬਿਲਕੁਲ, ਮੁੱਲ ਪਝੱਤਰ ਹਜ਼ਾਰ ਦੇ ਦਾਂਗੇ, ਸੱਤਰ ਹਜ਼ਾਰ ਦੀ।
ਇਹਦੋਂ ਹਜ਼ਾਰ ਹੀ ਛੱਡ ਦੋ ਫਿਰ,
ਦੋ ਘੱਟ ਦੇ ਦਾਂਗੇ, ਦੋ ਛੱਡਾਂਗੇ।
ਦੋ ਚੱਲਣ ਦਾ ਫਿਰ। ਬਸ ਠੀਕ, ਬਸ ਠੀਕ ਆ।
ਦੁੱਧ ਦਸ ਤੋਂ ਗਿਆਰਾਂ ਕਿਲੋ ਹੋਊਗਾ, ਭੂਰ ਨਹੀਂ ਛੱਟਾ ਨਹੀਂ, ਜਿਹੜਾ ਮਰਜ਼ੀ ਪਾਵੇ ਥੱਲੇ ਰੂ ਵਰਗੀ ਪੋਲੀ ਹੋਊਗੀ।
ਨਹੀਂ ਨਹੀਂ, ਠੀਕ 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 ਹੈ ਬਾਈ ਜੀ, ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਇੱਥੇ ਆਵੇ ਦੋ ਟਾਈਮ ਤਿੰਨ ਟਾਈਮ ਚਵਾਈ ਕਰੇ, ਫਿਰ ਮੈਂ ਲੈ ਕੇ ਜਾਵੇ, ਦੁੱਧ ਨੂੰ ਬਹੁਤ ਆ।
ਚਲੋ ਠੀਕ ਹੈ, ਬਸ ਠੀਕ।
ਹਾਂਜੀ,
ਲੋ ਜੀ, ਬੱਚਾ ਲੱਗ ਗਿਆ ਇਹਨੂੰ ਤੇ ਹੁਣ ਵੇਖੋ ਕੱਟੀ ਹੈ ਕੱਟਾ?
ਧਾਰਾ ਮਾਰ ਅਵੇ ਧਾਰਾ ਮਾਰਨੇ ਦਿਓ। ਇਹਦੇ ਮਗਰ ਕੱਟਾ ਜੀ, ਕੱਟਾ ਜੀ।
ਕੱਟਾ ਮਗਰਾ। ਠੀਕ ਆ, ਵੇਖੋ ਕਰ। ਠੀਕ ਬਾਊ, ਹੈ ਵੀ ਜੈਡ ਬਲੈਕ ਹੈ ਨਾ ਜੀ?
ਬਹਿ ਮੜਾ ਥੱਲੇ।
ਹਾਂਜੀ ਹਾਂਜੀ, ਪੂਰੀ ਜੈਡ ਬਲੈਕ ਹੈ।
ਹਾਂਜੀ ਹਾਂਜੀ, ਜੱਟ ਬਣਾਈ ਚਵਾਈ ਬਹੁਤ ਸੰਦੀਪ ਜੀ,
ਹੂੰ,
ਭਾਵੇਂ ਬੱਚੋ ਬਗੈਰ ਥੱਲੇ ਬੈਠਾ, ਬਹੁਤੀ ਠੰਡੀ ਝੋਟੀ ਹੈ।
ਚਲੋ ਆ ਜਾਓ।
ਬਾਕੀ ਹੈ ਵੀ ਪੂਰੀ ਜੈਡ ਬਲੈਕ ਹੀ, ਆਵਾਜ਼ ਟਾਈਮ ਹੈਗਾ ਵਿੱਚ।
ਹਾਂ, ਜੈਡ ਕਾਲੀ ਹੈ ਝੋਟੀ ਆ।
ਹਾਂਜੀ, ਖੋਲ ਦੇਖੋ।
ਤੋਰੋ ਤੋਰੋ ਵੀਰ ਜੀ। ਵੱਡੀ ਬੈਡ ਵੇਖੀ ਜੀ ਫਿਰ?
ਨਹੀਂ ਵੱਡੀ ਸੰਦੀਪ ਜੀ ਤੁਹਾਨੂੰ ਕੀ ਦੱਸੀਏ, ਉਹ ਇੱਕ ਡੱਬੀ ਦੇ ਵਿੱਚ ਹੀ ਵੱਡੀ, ਉਹ ਵੇਚੀ, ਉਹ ਵੇਚੀ।
ਅੱਛਾ, ਸਭ ਤੋਂ ਵੱਡੀ ਸੀ ਇੱਕ। ਅੱਛਾ,
ਇੱਕ ਵਾਰ ਹੋਰ ਲਈ ਕਾਲੀ ਵਾਰ ਨਹੀਂ ਪਿਛਲੀ ਵਾਰ ਵੱਡੀ, ਉਹ ਕੰਮ ਕਰਾਇਆ
ਹਾਂਜੀ ਹਾਂਜੀ, ਧਿਆਨ ਧਿਆਨ ਨਾਲ, ਧਿਆਨ ਨਾਲ। ਠੀਕ ਆ। ਹਾਂਜੀ
ਸੰਦੀਪ ਜੀ। ਪਹਿਲਾ ਸੂਆ ਜੇ ਵੀ ਝੋਟੀ, ਦੰਦਾਂ ਝੋਟੀ ਜੇ ਪਹਿਲਾ ਸੂਆ, ਦੁੱਧ ਇਹਦੇ ਕੋਲ ਅੱਠ ਨੌ ਕਿਲੋ ਲੱਗੇ ਜੀ।
ਹਾਂਜੀ, ਠੀਕ ਆ।
ਤੇ ਮੁੱਲ ਇਹਦਾ ਵੀ ਇੰਨਾ ਕੁ ਪਝੱਤਰ ਹਜ਼ਾਰ, ਇਹ ਵੀ ਸੱਤਰ ਹੀ ਦੇ ਦਈਏ।
ਇਹ ਵੀ ਦੋ ਹੀ ਛੱਡ ਦੋ
ਤਿੰਨ ਘੱਟ ਹੋ ਗਈ ਸੰਦੀਪ ਜੀ, ਤਿੰਨ ਘੱਟ ਹੋ ਗਈ।
ਫਿਰ। ਠੀਕ ਆ, ਨਜ਼ਾਰੇ ਬਣ ਗਏ ਫਿਰ ਤਾਂ।
ਨਹੀਂ, ਬਿਲਕੁਲ ਜਾਇਜ਼ ਰੇਟ ਪਾਉਣਾ, ਜਾਇਜ਼ ਬਿਲਕੁਲ, ਨਿੱਘਾ ਨਿੱਘਾ, ਕੋਈ ਜ਼ਿਆਦਾ ਨਹੀਂ ਕਰਨਾ।
ਜੈ ਬਿਲਕੁਲ ਨਿੱਕੇ ਨਿੱਕੇ ਭਾ। ਬਾ ਠੀਕ ਆ, ਚਲੋ ਠੀਕ। ਇਹ ਗੱਭਣ ਹੈ ਜੀ?
ਇਹ ਸੂਈ ਜਗ੍ਹਾ ਦੁੱਧ ਦੇ ਕੋ ਤੇਰਾਂ ਕਿਲੋ ਹੋਊਗਾ, ਚੌਦਾਂ।
ਹਾਂਜੀ। ਅੱਛਾ ਜੀ, ਵੱਛਾ ਮਗਰ।
ਉਹ ਲਾਲ ਵੱਛਾ ਜਿਹਦੇ ਮਗਰ, ਤੇ ਇਹ ਪਿਛਲੀ ਵੀਡੀਓ 'ਚ ਆਪਾਂ ਪਾਈ ਸੰਦੀਪ ਜੀ, ਪਾਈ।
ਅੱਛਾ, ਬਾਈ ਸੀ ਜੀ।
ਇਹਦੇ ਨਾਲ ਇੱਕ ਕਾਲੀ ਵੈੜ ਦੀ ਵੱਡੀ ਜਿਹੜੀ, ਇਹ ਜੋੜਾ ਵੇਚਿਆ ਕਿਸੇ ਬੰਦੇ ਨੇ ਲਿਆ ਸੀਗਾ, ਉਹਨੇ ਲੋਟ ਗੱਲ ਮੁੜ ਕੇ ਉਹ ਵੈੜ ਢਿੱਲੀ ਹੋ ਗਈ, ਮਾੜੀ ਢਿੱਲੀ ਹੋ ਗਈ, ਉਹ ਮੁੜ ਕੇ ਵੈੜ ਮਰ ਗਈ ਜਾ, ਉਹ ਨੁਕਸਾਨ ਬਹੁਤ ਹੋ ਗਿਆ, ਵੈੜ ਮਰ ਗਈ ਆ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਆ, ਚਲੋ ਠੀਕ ਆ। ਉਹ ਅੱਛਾ ਅੱਛਾ ਜੀ।
ਤੇ ਇਹਦਾ ਕਰਕੇ ਮੁੜ ਕੇ ਫਿਰ ਉਹ ਬੰਦਾ ਦਾ ਮੈਨੂੰ ਖਰਚਾ ਜ਼ਿਆਦਾ ਪੈਂਦਾ, ਤਾਂ ਕਰਕੇ ਫਿਰ ਵੈੜ ਇਹ ਰਹਿਣ ਦਿੱਤੀ। ਉਹਦਾ ਜੋੜੇ ਦਾ ਕੀਤਾ ਸੀ ਬੰਦਾ, ਉਹ ਮਰ ਗਈ, ਉਹ ਬੱਚਾ ਬਾਹਰ ਬੱਧਾ ਉਹਦਾ।
ਓਹੋ, ਤੇ ਉਹ ਮਰ ਗਈ ਸੀ ਘਰੇ, ਮਰ ਗਈ ਆਪਣੀ? ਮਾੜਾ ਮਾੜਾ ਹੋਇਆ ਕੰਮ ਹੈ ਜੀ, ਹਨਾ?
ਹਾਂ, ਮਰ ਗਈ ਉਹ, ਤਿੰਨ ਦਿਨ ਚਾਰ ਦਿਨ ਸੂਈ ਨੂੰ ਸਾਰੇ ਮੁੜ ਕੇ ਮਰ ਗਈ।
ਕੀ ਅਟੈਕ ਟੂਕ ਹੋ ਗਿਆ ਜੀ ਬਾਈ ਫਿਰ?
ਪਤਾ ਨਹੀਂ ਬੁਖਾਰ ਚੜਿਆ, ਦਿਹਾੜੀ ਢਿੱਲੀ ਮੱਠੀ ਹੋਈ, ਮੁੜ ਕੇ ਮੇਰਾ ਹਾਲ ਨਮੂਨੀਆ ਹੋ ਗਿਆ ਹਾਂਜੀ, ਨਮੂਨੀਆ ਹੋ ਗਿਆ ਨਾ।
ਅਟੈਕ ਹੀ, ਹਾਂ, ਬਸ ਨਮੂਨੇ ਦਾ ਕੰਮ ਹੀ ਬਣ ਗਿਆ ਜੀ। ਆ ਜਾਓ ਵੀਰ ਜੀ, ਆ ਜਾਓ। ਲੈ ਚਲੋ।
ਬਸ ਠੀਕ ਆ।
ਇਹ ਲਈਆਂ ਨੇ ਦੋਵੇਂ ਵਹਿੜਾਂ ਵਾਲੀ ਦੁੱਧ ਵਾਲੀ ਹੁੰਦਾ ਵੈਸੇ, ਬਾਕੀ ਠੰਡੀ ਧੀਰੀ ਆ, ਕੋਈ ਨਿਆਣੇ ਦੀ ਲੋੜ ਨਹੀਂ ਕੋਈ ਲੈਣਾ।
ਹਾਂਜੀ ਹਾਂਜੀ।
ਚਵਾ ਬੜਾ ਵਧੀਆ ਫਿਰ ਇਹਦਾ।
ਬਸ ਠੀਕ ਹੈ ਜੀ।
ਹਾਂਜੀ, ਚਵਾਈ ਵਾਲੀ ਨਹੀਂ ਗੱਲ ਕੋਈ।
ਹਾਂਜੀ ਭਾਜੀ।
ਤੇ ਸੰਦੀਪ ਜੀ, ਇਹ ਵੀ ਜਾਇਜ਼ ਕਰਨੀ, ਕਿਉਂਕਿ ਅੱਗੇ ਇਨਸਾਨ ਆਪਾਂ ਭਾਅ ਨਾ ਦੇਈ ਜਾਣੀਆਂ ਸਾਰੀਆਂ, ਠੀਕ ਹੈ ਜੀ।
ਭਾਅ ਨਾ ਬਾਬਾ ਜੀ।
ਹਾਂ ਨਾ ਪੈਂਤੀ ਦੇ ਦਈਏ, ਠੀਕ ਜੇ,
ਜੀ ਠੀਕ ਹੈ ਜੀ, ਬਸ ਇਹ ਛੱਡਨੇ ਆ।
ਇੱਕ ਹਜ਼ਾਰ ਛੋੜ, ਇੱਕ ਹਜ਼ਾਰ ਛੋੜ, ਠੀਕ ਹੈ ਜੀ, ਚੌਂਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਚਲੋ ਚੌਂਤੀ ਹਜ਼ਾਰ ਦੀ। ਬਸ ਠੀਕ ਆ, ਠੀਕ ਆ। ਬਸ ਚਲੋ ਜਾਣ ਦਿਓ।
ਹਾਂਜੀ, ਦੁੱਧ ਇੰਨਾ ਹੈਗਾ, ਚਵਾਈ ਚੋਈ ਵੱਧ ਬਹੁਤ ਵਧੀਆ,
ਚਲੋ ਠੀਕ।
ਬਾਕੀ ਥਾਣਾ ਦਾ ਥਣ ਪਸਮਾ ਇਸ ਵਾਰੀ ਤੁਸੀਂ ਆਪਣੇ ਸਾਰੇ ਵੇਖ ਸਕਦੇ ਜੇ, ਪੂਰੇ ਪੂਰੇ
ਦੇਖੋ ਜੀ, ਸੋਹਣੇ ਪਸ਼ੂ ਆ ਬਾਈਆਂ ਕੋਲ ਜੀ। ਹਾਂ, ਨਹੀਂ ਨਹੀਂ, ਠੀਕ ਆ।
ਬਹੁਤ ਵਧੀਆ
ਵਧੀਆ ਥਣ ਕੱਢੇ ਆ।
ਹਾਂ, ਬਿਲਕੁਲ ਜੀ।
ਚਵਾਈ ਸਾਰਿਆਂ ਦੀ ਇੱਕ ਨੰਬਰ ਹੋਊਗੀ। ਇਹ ਨਹੀਂ ਗੱਲ ਹੋਊਗੀ ਕਿਸੇ ਦੀ ਵੀ ਕਿਸ ਤਰ੍ਹਾਂ ਕੋਈ ਗੱਲ ਹੋਵੇ, ਭੂਰ ਨਹੀਂ, ਛੱਟਾਂ ਨਹੀਂ, ਤੇ ਠੰਡੀਆਂ ਧੀਰੀਆਂ ਝੋਟੀਆਂ ਦੋਵੇਂ ਪਹਿਲਾਂ ਜਾ ਤੇ ਪਰਲੀ ਦੋ ਨੰਬਰ ਵਾਲੀ ਜਿਹੜੀ ਆ ਦੂਜੇ ਸੂਈ।
ਠੀਕ ਆ, ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਚਲੋ ਠੀਕ ਆ।
ਹਾਂਜੀ, ਤੇ ਦੁੱਧ ਇਹਦੇ ਕੋਲ ਦਸ ਤੋਂ ਗਿਆਰਾਂ ਹੋਊਗਾ। ਚਲੋ ਦਸ ਹੀ ਮੰਨ ਕੇ ਚੱਲੀਏ ਆਪਾਂ, ਦੁੱਧ ਗਿਆਰਾਂ ਕਿਲੋ, ਦਸ ਹੀ ਮੰਨ ਕੇ, ਦਸ ਹੀ ਮੰਨ ਕੇ ਚਲੋ, ਨਹੀਂ ਕੋਈ ਗੱਲ ਨਹੀਂ।
ਬਸ ਬਸ, ਦਸ ਹੀ ਮੰਨੇ ਚੱਲੇ। ਚਲੋ ਨੰਬਰ ਜੀ।
ਨੰਬਰ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਪਿੰਡ ਤਿੰਮੋਵਾਲ, ਤੇ ਨੰਬਰ ਹੈਗਾ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ, ਦੂਜਾ ਹੈਗਾ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ।
ਠੀਕ ਆ। ਠੀਕ ਆ।
ਇਹਨਾਂ ਦੋ ਨੰਬਰ ਦੇ WhatsApp number ਚੱਲ ਰਿਹਾ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।